ਸ਼ਲੋਕ ਮਹੱਲਾ ਚੌਥਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ,
ਹੇ ਭਾਈ, ਪੂਰਨ ਸਤਿਗੁਰਾਂ ਦੀ ਜੋ ਨਿੰਦਿਆ ਕਰੇਗਾ
ਸੋ ਔਖਾ ਜਗ ਮਹਿ ਹੋਇਆ।
ਉਹ ਬੜਾ ਭਾਰੀ ਔਖਾ ਹੁੰਦਾ ਸੰਸਾਰ 'ਚ ਨਿੰਦਕ ਲੋਕ।
ਨਰਕ ਘੋਰ ਦੁਖ ਖੂਹ ਹੈ,
ਜਿਹੜਾ ਨਰਕ ਭਿਆਨਕ ਹੈ, ਦੁੱਖਾਂ ਦਾ ਖੂਹ ਹੈ, ਉਹ
ਉਥੈ ਪਕੜ ਉਹ ਢੋਇਆ।
ਉਸ ਨੂੰ ਪਕੜ ਕੇ ਉਹਦੇ 'ਚ ਢੋਇਆ ਜਾਂਦਾ, ਮੇਲਿਆ ਜਾਂਦਾ ਹੈ।
ਕੂਕ ਪੁਕਾਰ ਕੋ ਨਾ ਸੁਣੇ,
ਫਿਰ ਕੂਕਾਂ ਚਾਂਗਾਂ ਮਾਰਦਾ, ਪਚਾਦਿਆਂ ਵਾਂਗੂ ਪੁਕਾਰਾਂ ਕਰਦਾ, ਅੱਖਰ ਆਪਦੇ ਦੱਸਦਾ ਮੈਨੂੰ ਆਹ ਦੁੱਖ ਹੈ। ਉਹਨਾਂ ਦੀ ਚਾਂਗ ਮਾਰ ਕੇ ਪੁਕਾਰ ਕੀਤੀ ਹੋਈ ਕੋਈ ਨਹੀਂ ਸੁਣਦਾ ਹੈ।
ਉਹ ਔਖਾ ਹੋਏ ਹੋਏ ਰੋਇਆ।
ਉਹ ਔਖਾ ਹੋ ਕੇ ਰੋਂਦਾ ਰਹਿੰਦਾ ਨਰਕ ਵਿੱਚ ਪਿਆ ਹੋਇਆ।
ਓਨ ਹਾਲਤ ਪਲਤ ਸਭ ਗਵਾਇਆ,
ਉਸ ਨੇ ਲੋਕ ਦੇ ਸੁੱਖ ਵੀ ਸੇਵਾ ਭਗਤੀ ਕਰਨ ਰੂਪ ਪਰਲੋਕ ਦੇ ਮੁਕਤ ਆਦਿਕ ਸੁੱਖਾਂ ਨੂੰ ਸਾਰਿਆਂ ਨੂੰ ਗਵਾ ਲਿਆ ਹੈ।
ਲਾਹਾ ਮੂਲ ਸਭ ਖੋਇਆ।
ਲਾਹਾ ਜਿਹੜਾ ਉਹਨਾਂ ਨੂੰ ਪ੍ਰਾਪਤ ਹੋਣਾ ਸੀ ਸਵਾਸਾਂ ਰੂਪੀ ਮੂਲ ਕਰਕੇ ਭਜਨ ਦਾ, ਇਹ ਲਾਹਾ ਉਹਨਾਂ ਨੇ ਸਵਾਸਾਂ ਰੂਪੀ ਮੂਲ ਕਰਕੇ ਗਵਾ ਲਿਆ। ਸਾਹ ਵੀ ਗਵਾ ਲਏ ਵਿਸ਼ਿਆਂ 'ਚ ਲਾ ਕੇ ਤੇ ਲਾਹਾ ਵੀ ਭਜਨ ਦਾ ਗਵਾ ਲਿਆ। ਲਾਹਾ ਮੂਲ ਪੁੰਨਾਂ ਰੂਪੀ ਮੁੱਢ ਕਰਕੇ ਜਿਹੜਾ ਲਾਹਾ ਹੋਣਾ ਸੀ ਸੁੱਖ, ਉਹ ਵੀ ਗਵਾ ਲਿਆ। ਅਤੇ ਨਾਮ ਕਰਕੇ ਜਿਹੜੀ ਮੁਕਤ ਰੂਪੀ ਸੁੱਖ ਪਾਉਣਾ ਸੀ, ਲਾਹ ਹੋਣਾ ਸੀ, ਇਹ ਵੀ ਗਵਾ ਲਿਆ ਉਹਨਾਂ ਨੇ।
ਉਹ ਤੇਲੀ ਸੰਦਾ ਬਲਦ ਕਰ,
ਉਹ ਤਾਂ ਤੇਲੀਆਂ ਦਾ ਬਲਦ ਬਣਾਇਆ ਜਾਂਦਾ, ਜਮ ਰੂਪੀ ਤੇਲੀ ਦਾ ਬੈਲ ਬਣਾਇਆ ਜਾਂਦਾ ਹੈ।
ਨਿਤ ਭਲਕੇ ਉਠ ਪ੍ਰਭ ਜੋਇਆ।
ਉਹ ਸਵਾਮੀ ਬਣ ਕੇ ਜਮਦੂਤ ਨੇ ਭਲਕੇ ਨਰਕ ਵਿੱਚ ਉਹਨੂੰ ਕੋਹਲੂ ਦੇ ਨਾਲ ਜੋੜ ਛੱਡਿਆ ਹੈ।
ਹਰ ਵੇਖੈ ਸੁਣੈ ਨਿਤ ਸਭ ਕਿਛ,
ਹਰੀ ਸੱਚੇ ਪਾਤਸ਼ਾਹ ਵੇਖਦਾ ਹੈ ਤੇ ਜੀਆਂ ਦੇ ਕਰਤੱਬਾਂ ਨੂੰ ਸੁਣਦਾ, ਗੁਪਤ ਗੱਲਾਂ ਨੂੰ ਸਭ ਕੁਝ।
ਤਿਦੂ ਕਿਛ ਗੁੱਝਾ ਨਾ ਹੋਇਆ।
ਤਿਦੋਂ ਤਿਸ ਪਰਮੇਸ਼ਰ ਤੋਂ ਕੋਈ ਗੁਪਤ ਤਾਂ ਨਹੀਂ ਹੋ ਸਕਦੀ ਗੱਲ, ਸਭ ਕੁਝ ਮਹਾਰਾਜ ਜਾਣਦੇ ਹਨ।
ਜੈਸਾ ਬੀਜੇ ਸੋ ਲੁਣੈ,
ਜਿਹਾ ਜਿਹਾ ਜੀਵ ਬੀਜ ਕਰਮ ਕਰਦਾ ਹੈ ਕਾਰਨ ਰੂਪ ਹੋ ਕੇ, ਉਹ ਜਿਹਾ ਲੁਣਾ ਵੱਢਦਾ, ਫਲ ਭੋਗਦਾ ਹੈ।
ਜਿਹਾ ਪੁਰਬ ਕਿਨੈ ਬੋਇਆ।
ਜਿਹਾ ਜਿਹਾ ਪਹਿਲਾਂ ਪਿਛਲੇ ਜਨਮ 'ਚ ਕਿਸੇ ਨੂੰ ਬੋਇਆ ਬੀਜਿਆ, ਉਹ ਫਲ ਹੁਣ ਪ੍ਰਾਪਤ ਹੁੰਦਾ ਹੈ।
ਜਿਸ ਕਿਰਪਾ ਕਰੇ ਪ੍ਰਭ ਆਪਣੀ,
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਤਿਸ ਸਤਿਗੁਰ ਕੇ ਚਰਨ ਧੋਇਆ।
ਉਹਨਾਂ ਨੇ ਸਤਿਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਧੋਣਾ ਕੀਤਾ ਹੈ ਪ੍ਰੇਮ ਰੂਪੀ ਜਲ ਦੇ ਨਾਲ ਧਿਆਨ ਵਿੱਚ ਆ ਕੇ।
ਗੁਰ ਸਤਿਗੁਰ ਪਿਛੈ ਗੁਰ ਸਤਿਗੁਰ ਪਿਛੈ ਤਰ ਗਿਆ,
ਉਹ ਗੁਰੂ ਪੂਜਨੀਕ ਚੇਤਨ ਸਰੂਪ ਜੋ ਸਤਿਗੁਰੂ ਹਨ, ਉਹਨਾਂ ਦੇ ਪਿੱਛੇ ਸ਼ਰਨ ਪੈ ਕੇ ਤਰ ਗਿਆ ਹੈ।
ਜਿਉ ਲੋਹਾ ਕਾਠ ਸੰਗੋਇਆ।
ਜਿਵੇਂ ਲੋਹਾ ਸਾਧ ਸੰਗਤ ਜੀ ਬੇੜੀ ਦੀ ਸੰਗਤ ਕਰਕੇ, ਕਾਠ ਦੀ ਕਰਕੇ ਲੋਹਾ ਵੀ ਗਾਡਾਂ ਦੀਆਂ ਗਾਡਾਂ ਪਾਰ ਹੋ ਜਾਂਦੀਆਂ ਦਰਿਆ ਤੋਂ, ਇਸ ਪ੍ਰਕਾਰ ਲੋਹੇ ਦੀ ਨਿਆਈ ਜਿਹੜਾ ਇਹ ਭਾਰੀ ਸੀ ਪਾਪਾਂ ਕਰਕੇ, ਸਾਧ ਸੰਗਤ ਰੂਪੀ ਬੇੜੀ ਦੀ ਸੰਗਤ ਕਰਕੇ, ਕਾਠ ਦੀ ਸੰਗਤ ਕਰਕੇ ਤੁਰ ਤਰ ਗਿਆ।
ਜਨ ਨਾਨਕ ਨਾਮ ਧਿਆਏ ਤੂੰ,
ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਤੂੰ ਧਿਆਉਣਾ ਕਰ ਹੇ ਪਿਆਰਿਆ।
ਜਪ ਹਰ ਹਰ ਨਾਮ ਸੁਖ ਹੋਇਆ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ ਹਰ ਹਰ ਨੂੰ, ਉਹਨਾਂ ਨੂੰ ਸੁਖ ਪ੍ਰਾਪਤ ਹੋਇਆ ਹੈ।
ਮਹੱਲਾ ਚੌਥਾ। ਵਡ ਭਾਗੀਆ ਸੁਹਾਗਣੀ,
ਉਹ ਵੱਡਿਆਂ ਭਾਗਾਂ ਵਾਲੀਆਂ ਮਹਾਂਪੁਰਖ ਸੁਹਾਗਵੰਤੀਆਂ ਹਨ ਸਖੀਆਂ,
ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਏ।
ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖ ਸੁਹਾਗ ਧਾਰ ਕੇ ਹਰੀ ਰਾਜਾ ਪਰਮੇਸ਼ਰ ਪ੍ਰਾਪਤ ਹੋ ਗਿਆ, ਮਿਲ ਗਿਆ ਹੈ।
ਅੰਤਰ ਜੋਤ ਪਰਗਾਸੀਆ,
ਉਹਨਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਸਾਹਿਬ ਨੇ ਆਪਣੀ ਜੋਤ ਗਿਆਤ ਹੈ ਜਿਹੜੀ, ਉਸ ਦਾ ਪ੍ਰਕਾਸ਼ ਕਰ ਦਿੱਤਾ ਹੈ।
ਨਾਨਕ ਨਾਮ ਸਮਾਏ।
ਨਾਮ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਸਮਾਏ ਮਸਤ ਹੋ ਗਏ, ਕੋਟ ਸੂਰ ਨਾਨਕ ਪ੍ਰਗਾਸ, ਮਿਲ ਗਏ ਉਸ ਪਰਮੇਸ਼ਰ ਵਿੱਚ ਨਾਮ ਦੀ ਦਾਤ ਕਰਕੇ।
ਪੌੜੀ। ਇਹੋ ਸਰੀਰ ਸਭ ਧਰਮ ਹੈ,
ਇਹ ਸਾਧ ਸੰਗਤ ਜੀ ਸਾਰਿਆਂ ਦਾ ਸਰੀਰ ਧਾਰਿਆ ਹੋਇਆ ਧਰਮ ਉਹਨਾਂ ਦਾ ਇਹ ਸੋਭਨੀਕ ਸਫਲਾ ਹੈ। ਧਰਮ ਨਾਲ ਸਫਲੇ ਦਾ ਅਰਥ ਕਰਨਾ, ਉਹਨਾਂ ਦਾ ਸਰੀਰ ਧਾਰੇ ਹੋਏ ਦਾ ਧਰਮ ਹੈ, ਮਤਲਬ ਸਫਲਾ ਇਹ ਹੈ ਉਹਨਾਂ ਦਾ ਸਰੀਰ ਧਾਰਿਆ ਹੋਇਆ।
ਜਿਸ ਅੰਦਰ ਸੱਚੇ ਕੀ ਵਿੱਚ ਜੋਤ।
ਉਹਨਾਂ ਦਾ ਸਰੀਰ ਧਾਰ ਦਾ ਧਰਮ ਹੈ, ਸਫਲਾ ਹੈ, ਜਿਸ ਅੰਦਰ ਸੱਚੇ ਕੀ ਵੀ ਜੋਤ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸੱਚੇ ਪਾਤਸ਼ਾਹ ਦੀ ਜੋਤ ਦਾ ਪ੍ਰਗਟ ਹੋਈ ਹੈ, ਜਿਹਨੂੰ ਵਾਹਿਗੁਰੂ ਦੀ ਜੋਤ ਗਿਆਤ ਪ੍ਰਾਪਤ ਹੋਈ ਹੈ, ਸੱਚੇ ਦੀ ਪ੍ਰਾਪਤੀ ਦੀ ਜੋਤ ਬੁੱਧੀ ਹੈ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਨੂੰ ਜੋਤ ਸੁਖਿਆਤ ਹੋਈ ਹੈ, ਉਹਨਾਂ ਦਾ ਸਰੀਰ ਸਾਰਿਆਂ ਧਾਰਿਆ ਧਾਰਿਆ ਧਰਮ ਹੈ, ਪੁੰਨ ਹੈ, ਸਫਲਾ ਹੈ ਉਹਨਾਂ ਦਾ ਸਰੀਰ।
ਗੋਹਜ ਰਤਨ ਵਿੱਚ ਲੁਕ ਰਹੇ,
ਇਸ ਦੇਹ ਦੇ ਅੰਦਰ ਗੁਪਤ ਰਤਨ ਮਹਾਰਾਜ ਸਾਹਿਬ ਜੀ ਨੇ ਲੁਕੋ ਕੇ ਰੱਖੇ ਹੋਏ ਹਨ।
ਕੋਈ ਗੁਰਮੁਖ ਸੇਵਕ ਕੱਢੈ ਖੋਤ।
ਕੋਈ ਗੁਰਮੁਖ ਹੋਵੇ, ਸੇਵਕ ਸੁਭਾਅ ਧਾਰਨ ਵਾਲਾ ਗੁਰਾਂ ਦੁਆਰਾ, ਉਹ ਖੋਤ ਖੋਜ ਕਰਕੇ ਇਹ ਦੇਹ ਰੂਪੀ ਧਰਤੀ ਵਿੱਚੋਂ ਕੱਢ ਲਵੇ, ਜਿਵੇਂ ਕਾਣ ਵਿੱਚੋਂ ਹੀਰੇ ਜਵਾਹਰਾਤ ਨਿਕਲੇ ਆਉਂਦੇ ਖਾਣ ਵਿੱਚੋਂ, ਇਸੇ ਪ੍ਰਕਾਰ ਗੁਪਤ ਰਤਨ ਫਰਾਗ ਆਦਿ ਕਹਿਣਗੇ। ਇਸ ਦੇ ਵਿੱਚ ਲੁਕ ਰਹੇ ਹਨ ਰਤਨ, ਗੁਰੂ ਸਾਹਿਬ ਦੇ ਸ਼ਬਦ ਲੁਕ ਰਹੇ ਹੈ ਅੰਦਰ ਸੱਚੇ ਦਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਇਹ ਲੁਕ ਰਹੇ ਹਨ ਸਾਰਿਆਂ ਦੇ ਅੰਦਰ, ਪਤਾ ਨਹੀਂ ਹੈ। ਗੁਰਮੁਖਾਂ ਦੀ ਸੰਗਤ ਕਰਕੇ ਸੇਵਕ ਭਾਵ ਧਾਰ ਕੇ ਕੋਈ ਕੋਈ ਖੋਜ ਕਰਕੇ ਇਸ ਦੇਹ ਦੇ ਅਭਿਮਾਨ ਨੂੰ ਖੋਤ ਕੇ ਮੇਟ ਕੇ ਕੋਈ ਕੱਢਣਾ ਕਰੇ।
ਸਭ ਆਤਮ ਰਾਮ ਪਛਾਣਿਆ,
ਫੇਰ ਸਾਰੇ ਅੰਦਰ ਬ੍ਰਹਮ ਆਤਮਾ ਰਾਮ ਹੀ ਹੈ, ਇਸ ਪ੍ਰਕਾਰ ਪਛਾਣ ਲਿਆ ਹੈ ਉਹਨਾਂ ਨੇ।
ਤਾਂ ਇਕ ਰਵਿਆ ਇੱਕੋ ਓਤ ਪੋਤ।
ਤਾਂ ਇੱਕੋ ਹੀ ਰਵਿਆ ਉਚਾਰਨ ਕੀਤਾ ਜਦੋਂ, ਤੇ ਇੱਕੋ ਹੀ ਮਿਲ ਰਿਹਾ ਹੈ, ਇੱਕੋ ਹੀ ਓਤ ਪੋਤ ਤਾਣੇ ਪੇਟੇ ਵਤ ਇੱਕੋ ਇੱਕ ਪਰਮੇਸ਼ਰ ਮਿਲ ਰਿਹਾ, ਉਚਾਰਨੇ ਕਰਕੇ ਸਮਝ ਪਏਗੀ।
ਇਕ ਦੇਖਿਆ ਇਕ ਮੰਨਿਆ।
ਇੱਕ ਇਹਦਾ ਜਿਨ੍ਹਾਂ ਨੂੰ ਮੰਨਣ ਕੇ ਫੇਰ ਤੁਕ ਪੜੋ ਸਾਰੀ ਹੈ, ਸਾਰੀ ਪੜ੍ਹ ਦਿਓ ਅਗਲੀ।
ਇੱਕੋ ਸੁਣਿਆ ਸਰਵਣ ਸਰੋਤ।
ਇੱਕੋ ਸੁਣਿਆ ਸਰਵਣ ਸਰੋਤ, ਜਿਨ੍ਹਾਂ ਨੇ ਸਰੋਤ ਸਰਧਾ ਤੇ ਵਿਸ਼ਵਾਸ ਰੂਪੀ ਸਰਵਣਾਂ ਦੁਆਰਾ ਇੱਕ ਦਾ ਸਰਵਣ ਕੀਤਾ ਹੈ, ਤੇ ਜਿਨ੍ਹਾਂ ਨੇ ਭੇਦ ਕੀਆਂ ਬਾਧਕ ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਇੱਕ ਦਾ ਮੰਨਣ ਕੀਤਾ ਹੈ ਅਤੇ ਇੱਕ ਦਾ ਨਿਧਿਆਸਨ ਕੀਤਾ ਹੈ, ਪਰਜੇ ਬੁੱਧੀ ਦਾ ਨਾਸ਼ ਕਰਕੇ ਉਹਨਾਂ ਨੇ ਇੱਕ ਅਦਵੈਤ ਰੂਪ ਨੂੰ ਵੇਖ ਲਿਆ ਹੈ। ਇਉਂ ਇੱਕੋ ਹੀ ਉਹਨਾਂ ਨੇ ਦੇਖਿਆ ਹੈ, ਇੱਕੇ ਦਾ ਹੀ ਮੰਨਣ ਕਰਦੇ ਹੈ, ਇੱਕੋ ਹੀ ਕੰਨਾਂ ਦੁਆਰਾ ਸਰੋਤੇ ਬਣ ਕੇ ਸਰਵਣ ਕਰਦੇ ਹੈ।
ਜਨ ਨਾਨਕ ਨਾਮ ਸਲਾਹੇ ਤੂੰ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਭਾਈ ਸਲਾਹੁਣਾ ਕਰ ਤੂੰ ਤਾਂ।
ਸੱਚ ਸੱਚੇ ਸੇਵਾ ਤੇਰੀ ਹੋਤ।
ਜੇ ਸੱਚੇ ਪਾਤਸ਼ਾਹ ਨਾਮ ਜਪੇਂਗਾ ਤਾਂ ਸੱਚੇ ਪਾਤਸ਼ਾਹ ਦੇ ਪਾਸੋਂ ਤੇਰੀ ਸੇਵਾ ਭਾਵ ਭਗਤੀ ਰੂਪ ਤੇਰੀ ਵੀ ਸਫਲੀ ਹੋ ਜਾਏ ਕੀਤੀ ਹੋਈ। ਜੋ ਤੂੰ ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ, ਸੱਚੇ ਪਾਤਸ਼ਾਹ ਦੇ ਪਾਸ ਤੇਰੀ ਉਹ ਸੇਵਾ ਸਫਲੀ ਹੋ ਜਾਏਗੀ। ਜਿਵੇਂ ਸੱਚੇ ਦਾ ਸੇਵਨ ਕਰੇਗਾ, ਤੇਰੀ ਦੁਨੀਆ 'ਚ ਵੀ ਸੱਚੇ ਦੀ ਨਿਆਈ ਸੇਵਾ ਹੋਵੇਗੀ। ਸਾਰੇ ਪਰਮੇਸ਼ਰ ਦਾ ਰੂਪ ਜਾਣ ਕੇ ਤੇਰਾ ਪਿਆਰ ਕਰਨਗੇ।